Social Security Administration ਦੇ ਵਿੱਚ ਯੂਐਸ ਦੀ ਜਿਹੜੀ ਡੌਜ ਟੀਮ ਆ, ਉਹ ਕਹਿੰਦੇ ਆ ਵੀ ਦਬਾਅ ਪਾ ਰਹੀ ਆ ਸੋਸ਼ਲ ਸਿਕਿਉਰਿਟੀ ਐਡਮਿਨਿਸਟ੍ਰੇਸ਼ਨ ਦੇ ਉੱਤੇ। ਖਾਸ ਕਰਕੇ ਕਹਿੰਦੇ ਵੀ ਜਿਹੜੇ ਇਹਨਾਂ ਦਾ ਫੋਨ ਸਿਸਟਮ ਆ, ਉਹਨਾਂ ਨੂੰ ਇਹ ਬੰਦ ਕਰਨ ਦੇ ਵਿੱਚ ਅੱਗੇ ਵੱਧ ਰਹੇ ਆ। ਸੋ ਕਹਿੰਦੇ ਵੀ ਉਹਦੇ ਵਿੱਚ ਬਿਗ ਕੱਟਸ ਲਗਾਏ ਜਾ ਸਕਦੇ ਆ। ਸੋਸ਼ਲ ਸਿਕਿਉਰਿਟੀ ਇੱਕ ਬੜਾ ਅਹਿਮ ਹਿੱਸਾ ਆ ਆਮ ਅਮਰੀਕਨਸ ਦੀ ਜਿਹੜੀ ਉਹ ਜ਼ਿੰਦਗੀ ਦੇ ਵਿੱਚ। 73 ਮਿਲੀਅਨ ਅਮਰੀਕਨਸ ਰਿਟਾਇਰਡ ਤੇ ਡਿਸੇਬਲਡ ਅਮਰੀਕਨਸ, ਉਹ ਉਸ ਫੋਨ ਸਰਵਿਸ ਦੀ ਜਿਹੜੀ ਉਹ ਵਰਤੋਂ ਕਰਦੇ ਆ, ਜਿਸ ਦੇ ਨਾਲ ਆਪਣੇ ਜਿਹੜੇ ਕਲੇਮਸ ਨੂੰ ਲੈ ਕੇ ਗੱਲਬਾਤ ਕਰਦੇ ਆ। ਆਲਰੇਡੀ ਲੋਕ ਬੜੇ ਦੁਖੀ ਆ ਇਹਨਾਂ ਦੇ ਜਿਹੜੇ ਉਹ ਫੋਨ ਸਿਸਟਮ ਤੋਂ ਵੀ ਇਹ ਚੱਜ ਦੇ ਨਾਲ ਕੰਮ ਨਹੀਂ ਹੁੰਦਾ, ਟਾਈਮਿੰਗ ਬਹੁਤ ਜ਼ਿਆਦਾ ਜਿਹੜੀ ਉਹ ਵੱਧ ਲੱਗਦੀ ਆ। ਤੇ ਹੁਣ ਯੂਐਸ ਦੀ ਜਿਹੜੀ ਡੋਜ ਦੀ ਸਰਵਿਸ ਆ, ਉਹ ਚਾਹ ਰਹੀ ਆ ਵੀ ਇਹ ਜਿਹੜਾ ਫੋਨ ਸਿਸਟਮ ਆ, ਉਸ ਦੇ ਵਿੱਚ ਹੁਣ ਹੋਰ ਵੱਡੀ ਕਟੌਤੀ ਜਿਹੜੀ ਉਹ ਕਰ ਦਿੱਤੀ ਜਾਵੇ। ਸੋਸ਼ਲ ਸਿਕਿਉਰਿਟੀ ਦੀ ਜਿਹੜੀ ਲੀਡਰਸ਼ਿਪ ਆ, ਉਹ ਹੁਣ ਪ੍ਰਪੋਜ਼ਲ ਇੱਕ ਕੰਸੀਡਰ ਕਰਨ ਲੱਗੀ ਹੋਈ ਆ। ਫੋਨ ਸਰਵਿਸ ਜਿਹੜੀ ਕਲੇਮਸ ਦੀ ਪ੍ਰੋਸੈਸਿੰਗ ਦੇ ਲਈ ਵਰਤੀ ਜਾਂਦੀ ਸੀ, direct deposit, bank account transactions ਜਿਹੜੀਆਂ ਹੁੰਦੀਆਂ ਸੀ, ਤੇ ਨਾਲ ਕਹਿੰਦੇ ਵੀ ਉਹ ਹਟਾ ਕੇ ਜਿਹੜੇ ਡਿਸੇਬਲਡ ਲੋਕਾਂ ਨੂੰ ਇੰਟਰਨੈਟ ਜਾਂ ਇਨਫੀਲਡ ਆਫਿਸਿਸ ਜਾਂ ਡਾਇਰੈਕਟਿੰਗ ਐਲਡਰਲੀ ਆ, ਉਹਨਾਂ ਨੂੰ ਕਹਿੰਦੇ ਵੀ ਹੁਣ ਇਨ ਪਰਸਨ ਫੀਲਡ ਆਫਿਸਿਸ ਦੇ ਵੱਲ ਨੂੰ ਜਿਹੜਾ ਕਹਿੰਦੇ ਵੀ ਉਧਰ ਡਾਇਰੈਕਟ ਕੀਤਾ ਜਾਊਗਾ। ਸੋ ਫੋਨ ਦੇ ਉੱਤੇ ਜਿਹੜੇ ਕੰਮ ਤੁਹਾਡੇ ਪਹਿਲੋਂ ਕਹਿੰਦੇ ਹੁੰਦੇ ਸੀਗੇ, ਉਹਦੇ ਲਈ ਹੁਣ ਤੁਹਾਨੂੰ ਉਹਨਾਂ ਦੇ ਆਫਿਸਿਸ ਦੇ ਵਿੱਚ ਜਾਣਾ ਪਊਗਾ। ਜਿਹੜਾ ਵੀ ਸੋਸ਼ਲ ਸਿਕਿਉਰਿਟੀ ਦੇ ਨਾਲ ਜਿਹਦਾ ਵੀ ਵਾਹ ਪਿਆ ਹੈ, ਉਹਨੂੰ ਪਤਾ ਹੀ ਹੈ Social Security Administration ਦੇ ਵਿੱਚ ਕੀ ਹਾਲਾਤ ਹੁੰਦੇ ਨੇ, ਕਿੰਨਾ ਟਾਈਮ ਲੱਗਦਾ ਆ ਤੇ ਕੀ ਉਹਨਾਂ ਨੂੰ ਸਵਾਲ ਜਵਾਬ ਜਦੋਂ ਤੁਸੀਂ ਕਰਦੇ ਆ ਤੇ ਕੀ ਤੁਹਾਨੂੰ ਉੱਤੇ ਉੱਤਰ ਮਿਲਦਾ ਆ ਤੇ ਬਣਦਾ ਉੱਥੇ ਕੀ ਆ। ਸੋ ਹੁਣ ਡੋਜ ਦੇ ਚੌਪਿੰਗ ਬੋਰਡ ਦੇ ਉੱਤੇ ਜਿਹੜੇ Social Security Administration ਦਾ ਫੋਨ ਸਰਵਿਸ ਜਿਹੜਾ ਕਹਿੰਦੇ ਵੀ ਆ ਰਿਹਾ, ਜਿਸ ਦੀ ਵਰਤੋਂ ਬਹੁਤ ਸਾਰੇ ਜਿਹੜੇ ਬਜ਼ੁਰਗ ਤੇ ਡਿਸੇਬਲਡ ਅਮਰੀਕਨਸ ਜਿਹੜੇ ਉਹ ਕਰਦੇ ਸੀ, ਉਸ ਦੀ ਮਦਦ ਜਿਹੜੀ ਉਹ ਲੈਂਦੇ ਸੀ। ਆਲਰੇਡੀ ਟਰੰਪ ਪ੍ਰਸ਼ਾਸਨ ਦੇ ਉੱਤੇ ਦਬਾਅ ਵੀ ਆ ਤੇ ਉਹ ਸੋਚ ਵੀ ਰਹੇ ਆ ਵੀ ਮੈਡੀਕੇਡ ਤੇ ਸੋਸ਼ਲ ਸਿਕਿਉਰਿਟੀ ਦੇ ਵਿੱਚੋਂ ਜਿਹੜੀਆਂ ਬਜਟ ਦੇ ਵਿੱਚ ਕਟੌਤੀਆਂ ਜਿਹੜੀਆਂ ਉਹ ਕੀਤੀਆਂ ਜਿਹੜੀਆਂ ਉਹ ਜਾਣ। ਉਸ ਦੇ ਨਾਲ ਆਮ ਲੋਕਾਂ ਦੀ ਜ਼ਿੰਦਗੀ ਦੇ ਉੱਤੇ ਉਹਨਾਂ ਨੂੰ ਮਿਲਦੀ ਜਿਹੜੀ ਮਦਦ ਆ, ਉਸ ਦੇ ਉੱਤੇ ਖਾਸਾ ਅਸਰ ਪੈ ਸਕਦਾ ਹੈਗਾ। ਨੋ ਡਾਊਟ ਜਿੱਥੇ ਜਦੋਂ ਇਦਾਂ ਦੇ ਪ੍ਰੋਗਰਾਮਸ ਚੱਲਦੇ ਆ, ਉਹਦੇ ਵਿੱਚ ਅਜਿਹੇ ਲੋਕ ਵੀ ਹੁੰਦੇ ਆ ਜਿਹੜੇ ਇਹਨਾਂ ਲੂਪ ਹੋਲਸ ਦਾ ਗਲਤ ਫਾਇਦਾ ਜਿਹੜਾ ਚੱਕਣ ਦੀ ਕੋਸ਼ਿਸ਼ ਕਰਦੇ ਆ, ਪਰ ਉਹ ਲੂਪ ਹੋਲਸ ਬੰਦ ਕਰਨ ਦੇ ਨਾਲ ਨਾਲ ਜਿਹੜੀ ਆਮ ਲੋਕਾਂ ਨੂੰ ਹੁਣ ਮੁਸ਼ਕਲ ਆਊਗੀ, ਉਸ ਦੀ ਇੱਕ ਵੱਡੀ ਜਿਹੜੀ ਪ੍ਰੋਬਲਮ ਵਧੂਗੀ। 12% ਕਹਿੰਦੇ ਵੀ across the board staff cut Social Security Administration ਦੇ ਵਿੱਚ ਕਰਨ ਬਾਰੇ ਡੌਜ ਵਾਲੇ ਸੋਚ ਰਹੇ ਹੈਗੇ ਆ। ਸੋ ਇਹ ਪ੍ਰਪੋਜ਼ਲ ਕਹਿੰਦੇ ਵੀ ਉਸ ਟਾਈਮ ਦੇ ਉੱਤੇ ਆਇਆ ਆ ਜਦ ਮਹੀਨਾ ਪਹਿਲਾਂ ਡੌਜ ਦੀ ਟੀਮ ਇਸ ਏਜੰਸੀ ਦੇ ਵਿੱਚ ਗਈ ਸੀ ਤੇ ਉੱਥੇ ਦੇਖ ਰਹੀ ਸੀ ਵੀ ਕਿਹੜੇ ਤਰੀਕੇ ਦੇ ਨਾਲ ਜਿਹੜੀ ਜਿਹੜੀ ਮਨੀ ਆ ਜਿਹੜੀ ਯੂਜ਼ ਕੀਤੀ ਜਾ ਰਹੀ ਹੈ, ਉਸ ਨੂੰ ਕਿੱਦਾਂ ਕੱਟ ਕੀਤਾ ਜਾਵੇ। ਇਹਨਾਂ ਦੇ ਲਈ ਹਰ ਇੱਕ ਚੀਜ਼ ਜਿਹੜੀ ਵੀ ਮਨੀ ਕੱਟ ਕੀਤੀ ਜਾਂਦੀ ਆ ਜਾਂ ਜੌਬਸ ਜਿਹੜੀਆਂ ਕੱਟੀਆਂ ਜਾਂਦੀਆਂ ਆ, ਉਸ ਨੂੰ ਫਰਾਡ, ਵੇਸਟ ਤੇ ਅਬਿਊਜ਼ ਦੇ ਨਾਮ ਦੇ ਹੇਠਾਂ ਇਹ ਸਾਰਾ ਕੁਝ ਜਿਹੜਾ ਉਹ ਕੀਤਾ ਜਾ ਰਿਹਾ ਹੈ। ਸੋ ਪ੍ਰੈਜ਼ੀਡੈਂਟ ਡੋਨਲਡ ਟਰੰਪ ਲਗਾਤਾਰ ਜਿਹੜੀ ਫੈਡਰਲ ਸਰਕਾਰ ਆ ਉਸ ਨੂੰ ਸਲਿਮ ਡਾਊਨ ਕਰ ਰਹੇ ਆ। ਬਹੁਤ ਵੱਡੀਆਂ ਜਿਹੜੀਆਂ ਏਜੰਸੀਜ਼ ਆ, ਕਈ ਤਾਂ ਪੂਰੀ ਤਰ੍ਹਾਂ ਖਤਮ ਕਰਤੀਆਂ ਤੇ ਕਈਆਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਟੌਤੀਆਂ ਕੀਤੀਆਂ ਜਾ ਰਹੀਆਂ। ਸੋ ਸੋਸ਼ਲ ਸਿਕਿਉਰਿਟੀ ਹਰ ਇੱਕ ਇਨਸਾਨ ਦੇ ਨਾਲ, ਹਰ ਇੱਕ ਪਰਿਵਾਰ ਦੇ ਨਾਲ ਇਸ ਐਡਮਿਨਿਸਟ੍ਰੇਸ਼ਨ ਦਾ ਜਿਹੜਾ ਉਹ ਵਾਹ ਪੈਂਦਾ ਹੀ ਪੈਂਦਾ ਆ। ਸੋ ਹੁਣ ਤੁਸੀਂ ਇਹ ਚੀਜ਼ ਜਿਹੜੀ ਦੇਖਦੇ ਦੇਖਦੇ ਆ ਵੀ ਅੱਗੇ ਇਸ ਦੇ ਵਿੱਚ ਕੀ ਬਣਦਾ ਆ, ਜੇ ਜਿਹੜਾ ਫੋਨ ਸਿਸਟਮ ਆ, ਜੇ ਉਹਨਾਂ ਨੂੰ ਉਹ ਕਲੇਮਸ ਵਾਲਾ ਬੰਦ ਕਰ ਦਿੱਤਾ ਜਾਂਦਾ ਆ।
ਜੀ।